ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਅੰਬ ਦਾ ਆਚਾਰ। ਅੰਬ ਦਾ ਆਚਾਰ ਆਪਾਂ ਪਾਉਣੇ ਤਾਂ ਸਾਰੇ ਆ, ਪਰ ਕਈ ਵਾਰ ਕੀ ਹੁੰਦਾ ਨਾ, ਆਪਣੇ ਆਚਾਰ ਦੇ ਵਿੱਚ ਪਾਣੀ ਜਿਹਾ ਛੱਡ ਆਉਂਦਾ ਅੰਬ ਦਾ ਆਚਾਰ ਤੇ ਉਹ ਖਰਾਬ ਹੋ ਜਾਂਦਾ ਤੇ ਉਹਦੀ ਜਿਹੜੀ ਫਾੜੀ ਉਹ ਢਿੱਲੀ ਜਿਹੀ ਹੋ ਜਾਂਦੀ ਹੈ। ਅੱਜ ਆਪਾਂ ਵਧੀਆ ਤਰੀਕੇ ਨਾਲ ਇਹ ਆਚਾਰ ਆ ਜਿਹੜਾ ਪਾਵਾਂਗੇ। ਇਹ ਆਚਾਰ ਨੂੰ ਭਾਵੇਂ ਤੁਸੀਂ ਇਸ ਤਰ੍ਹਾਂ ਪਾ ਕੇ ਦੋ ਸਾਲ, ਤਿੰਨ ਸਾਲ ਜਿਵੇਂ ਮਰਜ਼ੀ ਰੱਖ ਲਿਓ, ਖਰਾਬ ਨਹੀਂ ਇਹ ਆਚਾਰ ਹੋਣਾ। ਤੇ ਇੱਕ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਜਿਹੜਾ ਵੀਡੀਓ ਵੇਂਹਦਾ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤੇ ਹੁਣ ਆਪਾਂ ਆਹ ਸਮਾਨ ਦੱਸਦੇ ਹਾਂ ਤੁਹਾਨੂੰ ਵੀ ਕਿੰਨਾ ਕਿੰਨਾ ਪਾਉਣਾ। ਪੰਜ ਕਿਲੋ ਅੰਬ ਆਪਣੇ ਕੋਲੇ ਜੀ, ਪੰਜ ਕਿਲੋ ਅੰਬ ਦਾ ਆਚਾਰ ਆਪਾਂ ਪਾਉਣਾ ਏ। ਤੇ ਜਿਹੜਾ ਇਹ ਹੈਗਾ ਇਹ ਸਮਾਨ ਆਪਣੇ ਕੋਲੇ, ਜਿਹੜੀ ਰਾਈ ਆ ਇਹ ਹੈਗੀ ਆ ਜੀ ਤੀਹ ਗ੍ਰਾਮ, ਮੇਥੇ ਆਪਣੇ ਕੋਲੇ ਹੈਗੇ ਆ ਸੱਠ ਗ੍ਰਾਮ ਤੇ ਕਲੌਂਜੀ ਆਪਾਂ ਥੋੜ੍ਹੀ ਲਈ ਆ, ਇਹ ਵੀ ਆਪਾਂ ਤੀਹ ਗ੍ਰਾਮ ਹੀ ਲਈ ਆ। ਇਹ ਬਾਹਲੀ ਪਾਵਾਂਗੇ ਨਾ ਤੇ ਫਿਰ ਇਹਦੇ 'ਚ ਆਚਾਰ ਆ ਜਿਹੜਾ ਉਹ ਕਾਲਾ ਜਿਹਾ ਰੰਗ ਹੋ ਜਾਂਦਾ। ਤੇ ਜਿਹੜੀ ਸੌਂਫ ਆ ਇਹ ਵੀ ਸੱਠ ਗ੍ਰਾਮ ਆ, ਹਲਦੀ ਪੰਜਾਹ ਗ੍ਰਾਮ ਆ, ਮਿਰਚ ਆਪਣੇ ਕੋਲੇ ਪੱਚੀ ਗ੍ਰਾਮ ਆ। ਤੇ ਉਦੋਂ ਬਾਅਦ 'ਚ ਹੈਗਾ ਜੀ ਜੀਰਾ, ਜੀਰਾ ਆਪਣੇ ਕੋਲੇ ਹੈਗਾ ਤੀਹ ਗ੍ਰਾਮ। ਤੇ ਫਿਰ ਮੈਂ ਥੋੜ੍ਹਾ ਜਿਹਾ ਇਹ ਹਿੰਗ ਲਈ ਆ, ਇਹ ਆਪਣੇ ਕੋਲੇ ਇਹ ਅੱਧਾ ਕੁ ਚਮਚਾ ਹਿੰਗ ਦਾ ਏ, ਯਾਨੀ ਇੱਕ ਇੱਕ ਗ੍ਰਾਮ ਦੇ ਹਿਸਾਬ ਨਾਲ ਹੀ। ਇਹਦੇ ਹਿੰਗ ਨਾਲ ਆਪਣੀ ਜਿਹੜੀ ਖੁਸ਼ਬੂ ਆ ਉਹ ਬਹੁਤ ਸੋਹਣੀ ਆਚਾਰ ਦੇ ਵਿੱਚੋਂ ਆਉਣੀ ਆ। ਤੇ ਇੱਕ ਲੀਟਰ ਆਪਾਂ ਪੰਜ ਕਿਲੋ ਆਚਾਰ ਦੇ ਵਿੱਚ ਇੱਕ ਲੀਟਰ ਆਪਾਂ ਤੇਲ ਲਿਆ ਏ। ਤੇਲ ਆ ਜਿਹੜਾ ਆਪਾਂ ਗਰਮ ਕਰਕੇ ਫਿਰ ਠੰਡਾ ਕਰ ਲੈਣਾ ਇਹਨੂੰ। ਮਸਾਲੇ ਵੀ ਆਪਾਂ ਭੁੰਨ ਕੇ ਪਾਵਾਂਗੇ। ਤੇ ਹੁਣ ਇੱਕ ਕਿਲੋ ਆਪਣੇ ਕੋਲੇ ਨੂਣ ਆ, ਨੂਣ ਵੀ ਆਪਾਂ ਕਿਲੋ ਹੀ ਬਹੁਤ ਆ ਪੰਜ ਕਿਲੋ ਆਚਾਰ ਦੇ ਵਿੱਚ। ਤੇ ਜਿਹੜਾ ਇਹ ਹੁਣ ਆਪਣਾ ਹੈਗਾ ਅੰਬ ਅਸੀਂ ਧੋ ਕੇ ਸਮਾਰ ਕੇ ਕੱਟ ਲਿਆ। ਤੇ ਹੁਣ ਇਹਨੂੰ ਆਪਾਂ ਜਿਹੜਾ ਇਹ ਨਾ ਇਹਨੂੰ ਘੱਟ ਤੋਂ ਘੱਟ ਢਾਈ ਤਿੰਨ ਘੰਟੇ ਆਪਾਂ ਇਹਨੂੰ ਸੁੱਕਣਾ ਪਾਉਣਾ ਏ, ਤਾਂ ਕਿ ਇਹਦੀ ਜਿਹੜੀ ਨਮੀ ਜਿਹੀ ਆ ਉਹ ਸਾਰੀ ਦੂਰ ਹੋ ਜੇ ਤੇ ਆਚਾਰ ਬਿਲਕੁਲ ਆਪਣਾ ਖਰਾਬ ਨਹੀਂ ਹੋਣਾ। ਸਾਰੀਆਂ ਚੀਜ਼ਾਂ 'ਚੋਂ ਆਪਾਂ ਨਮੀ ਖਤਮ ਕਰਕੇ ਫੇਰ ਆਪਾਂ ਆਚਾਰ ਪਾਉਣਾ। ਤੇ ਹੁਣ ਜਿਹੜਾ ਆਚਾਰ ਆਹ ਅੰਬ ਆ ਇਹਨੂੰ ਆਪਾਂ ਸੁੱਕਣਾ ਪਾਉਣੇ ਆ ਹੁਣ ਕੇਰਾਂ। ਹੁਣ ਆਪਾਂ ਜਿਹੜੇ ਅੰਬ ਆ ਨਾ ਇਹ ਦੋ ਤਿੰਨ ਘੰਟੇ ਵਾਸਤੇ, ਤਿੰਨ ਘੰਟੇ ਵਾਸਤੇ ਪਾਵਾਂਗੇ ਸੁੱਕਣੇ, ਪੱਖੇ ਦੇ ਥੱਲੇ ਪਾਵਾਂਗੇ। ਅੰਦਰ ਪਾਏ ਆ ਮੈਂ ਇਹ, ਕਈ ਇਹਨਾਂ ਨੂੰ ਨਾ ਧੁੱਪ ਵਿੱਚ ਵੀ ਪਾ ਲੈਂਦੇ ਆ, ਪਰ ਮੈਂ ਇਹਨਾਂ ਨੂੰ ਅੰਦਰ ਪਾਏ ਤਾਂ ਕਿ ਬਾਹਲੇ ਕੁਮਲਾ ਜੇ ਨਾ ਜਾਣ ਧੁੱਪ ਦੇ ਵਿੱਚ। ਤਿੰਨ ਘੰਟੇ ਇਹਨਾਂ ਨੂੰ ਐਂ ਕਹਿਰਾ ਕਹਿਰਾ ਕਰਕੇ ਆਪਾਂ ਪਾ ਲੈਣਾ ਏ। ਜਿਹੜੀ ਇਹਦੀ ਨਮੀ ਆ ਨਾ ਫਿਰ ਉਹ ਸਾਰੀ ਖਤਮ ਹੋ ਜਾਣੀ ਅੰਬਾਂ ਦੇ ਵਿੱਚੋਂ ਤੇ ਜਿਹੜਾ ਆਚਾਰ ਆ ਇਹ ਬਿਲਕੁਲ ਵੀ ਫਿਰ ਆਪਣਾ ਖਰਾਬ ਨਹੀਂ ਹੋਣਾ। ਲਓ ਜੀ, ਹੁਣ ਆਪਾਂ ਜਿਹੜੇ ਮਸਾਲੇ ਆ ਨਾ ਇਹ ਵੀ ਆਪਾਂ ਭੁੰਨ ਕੇ ਪਾਉਣੇ ਆ। ਸੌਂਫ ਥੋੜ੍ਹੇ ਜਿਹੇ ਇਹਨੂੰ ਹਲਕਾ ਜਿਹਾ ਭੁੰਨ ਲੈਣਾ ਸਾਰਿਆਂ ਨੂੰ, ਤਾਂ ਕਿ ਜਿਹੜੀ ਇਹਦੀ ਨਮੀ ਆ ਨਾ ਇਹ ਦੂਰ ਹੋ ਜਾਵੇ। ਹੁਣ ਆਪਾਂ ਪਾਵਾਂਗੇ ਜੀਰਾ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਭੁੰਨ ਕੇ, ਬਾਹਲਾ ਜ਼ਿਆਦਾ ਨਹੀਂ ਭੁੰਨਣਾ, ਥੋੜ੍ਹਾ ਜਿਹਾ ਮਤਲਬ ਹਲਕਾ ਜਿਹਾ ਭੁੰਨਣਾ ਜਦੋਂ ਇਹਦੀ ਖੁਸ਼ਬੂ ਜਿਹੀ ਆਉਣ ਲੱਗ ਗਈ। ਉਸ ਤੋਂ ਬਾਅਦ ਇਹਨੂੰ ਆਪਾਂ ਕੂੰਡੇ ਦੇ ਵਿੱਚ ਦਰੜ ਫਰੜ ਜਿਹੀ ਕਰ ਲੈਣਾ ਤੇ ਨਾਲੇ ਤੋਂ ਵਧੀਆ ਟੇਸਟ ਜ਼ਿਆਦਾ ਬਣਦਾ ਆਚਾਰ ਦੇ ਵਿੱਚ ਦਰੜ ਫਰੜ ਕੀਤੇ ਤੋਂ। ਨਾਲੇ ਬੱਚੇ ਜਦੋਂ ਰੋਟੀ ਖਾਂਦੇ ਆ ਨਾ ਫਿਰ ਆਏਂ ਨਹੀਂ ਬਾਹਲੀ ਫਾੜੀ ਜਿਹੀ ਖਾਲੀ ਜਿਹੀ ਨਹੀਂ ਕਰਦੇ। ਤੇ ਕਲੌਂਜੀ ਤੇ ਮੇਥੇ ਆਪਾਂ ਦੂਰੀ ਹਰ ਕਰਾਂਗੇ, ਕਿਉਂਕਿ ਉਹ ਨਹੀਂ ਆਪਾਂ ਰਗੜਨੇ ਕਲੌਂਜੀ ਤੇ ਮੇਥੇ, ਉਹ ਆਪਾਂ ਅਲੱਗ ਤੋਂ ਮਾੜੇ ਜਿਹੇ ਕਰ ਲਾਂਗੇ।
ਤੇ ਜਿਹੜਾ ਅਚਾਰ ਆ ਉਹ ਆਪਣਾ ਸੁੱਕਣਾ ਪਾਇਆ ਹੋਇਆ ਏ, ਉਹ ਵੀ ਆਏ ਆ ਅਚਾਰ ਵੀ ਵੀ ਉਹਨੂੰ ਮੈਂ ਨਾ ਇੱਥੇ ਪੱਖੇ ਥੱਲੇ ਅੰਦਰ ਹੀ ਸੁੱਕਣਾ ਪਾਇਆ, ਧੁੱਪ 'ਚ ਨਹੀਂ। ਧੁੱਪ 'ਚ ਮੈਂ ਕਿਹਾ ਬਾਹਲਾ ਕੁਮਲਾ ਜਿਹਾ ਨਾ ਜਾਵੇ, ਤਾਂ ਨਹੀਂ ਪਾਇਆ ਮੈਂ ਧੁੱਪ ਦੇ ਵਿੱਚ। ਤੇ ਤੁਸੀਂ ਇਸ ਤਰ੍ਹਾਂ ਅਚਾਰ ਪਾਇਓ, ਬਸ ਪਾਣੀ ਦਾ ਹੀ ਹੁੰਦਾ, ਜਦੋਂ ਨਮੀ ਹੁੰਦੀ ਹੈ ਨਾ ਚੀਜ਼ਾਂ ਦੇ ਵਿੱਚ, ਉਦੋਂ ਅਚਾਰ ਖਰਾਬ ਹੋ ਜਾਂਦਾ। ਬਸ ਪਾਣੀ ਤੋਂ ਬਚਾ ਕੇ ਰੱਖਿਓ। ਤੇ ਇਸ ਤਰ੍ਹਾਂ ਅਚਾਰ ਤਾਂ ਤੁਸੀਂ ਭਾਵੇਂ ਨਾ ਤਿੰਨ ਸਾਲ ਰੱਖੀ ਰੱਖਿਓ। ਚਲੋ ਹਾਂਜੀ, ਹੁਣ ਨਾ ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਿਆ, ਹਲਕਾ ਜਿਹਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਲੌਂਜੀ ਤੇ ਮੇਥੇ, ਇਹ ਭੁੰਨ ਲਾਂਗੇ। ਇਹ ਆਪਾਂ ਕੁੱਟਣੇ ਨਹੀਂ ਹੈਗੇ, ਉਹ ਆਪਾਂ ਮਸਾਲਾ ਕੁੱਟਾਂਗੇ। ਤੇ ਮਸਾਲਾ ਸਾਰਾ ਠੰਡਾ ਕਰਕੇ ਪਾਉਣਾ। ਤੇਲ ਵੀ ਆਪਾਂ ਗਰਮ ਕਰਕੇ ਠੰਡਾ ਕੀਤਾ ਏ, ਤੇ ਗਰਮ ਪਾਉਣਾ ਤੇਲ ਵੀ, ਕਿਉਂਕਿ ਕੱਚੀ ਚੀਜ਼ ਆਪਾਂ ਕੋਈ ਨਹੀਂ ਵਿੱਚ ਰੱਖਣੀ, ਉਹ ਕੱਚੇ ਦੀ ਸਮੈਲ ਜਿਹੀ ਆਊ ਫਿਰ। ਤੇ ਜਿਹੜਾ ਹੈਗਾ ਏ ਆਪਾਂ ਮੇਥੇ ਵੀ ਮਾੜੇ ਜਿਹੇ ਉਹ ਕਰ ਦਈਏ ਫਿਰ, ਕਿਉਂਕਿ ਇਹ ਨਾ ਠਰ ਜਾਣ। ਲਓ ਜੀ, ਆਪਣੇ ਹੁਣ ਜਿਹੜਾ ਅੰਬ ਆ ਉਹ ਸੁੱਕ ਚੁੱਕੇ ਆ। ਆਹ ਦੇਖੋ ਤੁਸੀਂ, ਇਹਨਾਂ ਦੇ ਵਿੱਚੋਂ ਜਿਹੜੀ ਨਮੀ ਜਿਹੀ ਆ ਨਾ ਉਹ ਬਿਲਕੁਲ ਹੀ ਖਤਮ ਹੋ ਗਈ ਆ, ਸੁੱਕੇ ਸੁੱਕੇ ਜਿਹੇ ਬਣ ਗਿਆ। ਇਹ ਢਾਈ ਤਿੰਨ ਪੌਣੇ ਕੁ ਤਿੰਨ ਘੰਟੇ ਹੋ ਗਏ ਇਹਨਾਂ ਨੂੰ ਪੱਖੇ ਥੱਲੇ ਸੀਗੇ ਇਹ ਅੰਦਰ, ਵਿੱਚ ਵਿੱਚ ਦੀ ਅਸੀਂ ਹਿਲਾਈ ਗਏ ਸੀ। ਤੇ ਜਿਹੜਾ ਮਸਾਲਾ ਏ ਇਹ ਵੀ ਮੈਂ ਦਰੜ ਫਰੜ ਜੇ ਕੁੰਡੇ ਦੇ ਵਿੱਚ ਕਰ ਲਿਆ ਏ। ਹੁਣ ਆਪਾਂ ਅਚਾਰ ਪਾਉਣਾ, ਉਹ ਅਸੀਂ ਪਹਿਲਾਂ ਠੰਡਾ ਹੋ ਕੇ, ਤੇ ਹੁਣ ਆਪਾਂ ਨੂਣ ਪਾਵਾਂਗੇ ਸਭ ਤੋਂ ਪਹਿਲਾਂ ਤਾਂ। ਜੇ ਤੁਹਾਨੂੰ ਇਉਂ ਲੱਗਦਾ ਏ ਵੀ ਨੂਣ, ਵੈਸੇ ਤਾਂ ਕਿੱਲੋ ਨੂਣ ਪੈ ਹੀ ਜਾਂਦਾ, ਪਰ ਫਿਰ ਵੀ ਜੇ ਮੇਰੀਆਂ ਭੈਣਾਂ ਨੂੰ ਲੱਗਦਾ ਤਾਂ ਥੋੜ੍ਹਾ ਜਿਹਾ ਘੱਟ ਪਾ ਦਿਓ। ਤੇ ਤੇਲ ਵੀ ਇਹ ਕਿੱਲੋ ਆਏ ਆ ਵੀ ਜੇ ਕਿੱਲੋ ਪਾਉਣਾ ਕਿੱਲੋ ਪਾ ਦਿਓ, ਨਹੀਂ ਦੋ ਸੌ ਗ੍ਰਾਮ ਰੱਖਣਾ ਹੋਇਆ ਰੱਖ ਲਿਓ। ਕਈ ਵਾਰੀ ਨਹੀਂ ਬਾਹਲਾ ਗਿੱਲਾ ਜਿਹਾ ਕੋਈ ਅਚਾਰ ਖਾਂਦਾ। ਲਓ ਜੀ, ਹਲਦੀ ਪਾ ਦਿਆਂਗੇ ਹੁਣ ਆਪਾਂ, ਤੇ ਲਓ ਜੀ ਮਿਰਚ ਪਾ ਦਿਆਂਗੇ। ਸਾਰੇ ਮਸਾਲੇ ਪਾ ਕੇ ਆਪਾਂ ਤੇ ਹੁਣ ਆਪਾਂ ਵਿੱਚ ਪਾ ਦਿਆਂਗੇ ਇਹਦੇ ਹਿੰਗ। ਹਿੰਗ ਦੀ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ ਅਚਾਰ ਦੇ ਵਿੱਚ। ਤੇ ਜਿਹੜੇ ਆ ਕਲੌਂਜੀ ਸੀਗੀ ਤੇ ਆਪਣੇ ਮੇਥੇ ਸੀ, ਇਹ ਆਪਾਂ ਇਹ ਨਹੀਂ ਰਗੜਨੇ ਸੀਗੇ, ਇਹ ਪਾ ਦਿਆਂਗੇ। ਮੈਂ ਨਾ ਕਲੌਂਜੀ ਤੀਹ ਗ੍ਰਾਮ ਲਈ ਸੀ, ਇਹਦੇ 'ਚ ਤੀਹ ਗ੍ਰਾਮ ਹੀ ਪੈਣੀ ਆ। ਤੇ ਦੂਜੇ ਮਸਾਲੇ ਤੁਸੀਂ, ਮੈਂ ਤਾਂ ਵੀ ਜਿਵੇਂ ਸੱਠ ਸੱਠ ਗ੍ਰਾਮ ਤੁਹਾਨੂੰ ਦੱਸੇ ਆ ਮੇਥੇ, ਤੇ ਉਹ ਜੇ ਤੁਸੀਂ ਵੱਧ ਪਾਉਣੇ ਕੋਈ ਦਸ ਦਸ ਗ੍ਰਾਮ ਤੁਸੀਂ ਵੱਧ ਵੀ ਪਾ ਸਕਦੇ ਹੋ, ਪਰ ਉਹ ਸਾਡੇ ਬੱਚੇ ਘੱਟ ਪਸੰਦ ਕਰਦੇ ਉੱਤੇ ਮਸਾਲਾ ਜਿਹਾ ਥੋੜ੍ਹਾ ਜਿਹਾ ਘੱਟ ਪਾਇਆ ਅਸੀਂ। ਹੁਣ ਆਪਾਂ ਕੇਰਾ ਇਹਨੂੰ ਮਿਕਸ ਕਰਾਂਗੇ ਸਾਰੇ ਨੂੰ, ਤੇ ਜਿਹੜਾ ਤੇਲ ਆ ਉਹ ਤੋਂ ਬਾਅਦ ਚ ਪਾਵਾਂਗੇ ਆਪਾਂ।
ਲਓ ਜੀ, ਹੁਣ ਆਪਣੇ ਜਿਹੜੇ ਮਸਾਲੇ ਆ ਉਹ ਵਿੱਚ ਮਿਕਸ ਹੋ ਗਿਆ ਤੇ ਹੁਣ ਆਪਾਂ ਪਾਵਾਂਗੇ ਤੇਲ। ਹੁਣ ਵਾਰੀ ਆ ਗਈ ਤੇਲ ਦੀ। ਤੇ ਨਾਲ ਨਾਲ ਮੇਰੀਆਂ ਭੈਣਾਂ ਨਾ ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਕਮੈਂਟ ਸਾਨੂੰ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਵੇਖਦੇ ਆ ਤੁਸੀਂ ਵੀਡੀਓ, ਸਾਨੂੰ ਹੌਸਲਾ ਬਹੁਤ ਹੁੰਦਾ ਫਿਰ। ਤੇ ਕਿਵੇਂ ਤੁਹਾਨੂੰ ਸਾਡੀ ਵੀਡੀਓ ਲੱਗੀ, ਸਾਰਾ ਕੁਝ ਸਾਨੂੰ ਕਮੈਂਟ 'ਚ ਦੱਸਿਆ ਕਰੋ। ਇੰਨਾ ਕੁ ਜਿਹੜਾ ਤੇਲ ਆ ਉਹ ਆਪਾਂ ਰੱਖ ਲਾਂਗੇ, ਫਿਰ ਬਾਅਦ 'ਚੋਂ ਪਾਵਾਂਗੇ। ਜਦੋਂ ਵਰਤਮਾਨ 'ਚ ਪਾਇਆ ਨਾ ਆਪਾਂ, ਉਦੋਂ ਬਾਅਦ ਵਿੱਚ ਵਿੱਚ ਪਾ ਦਿਆਂਗੇ ਇਹ ਅਚਾਰ। ਵਾਹਿਗੁਰੂ ਸੱਚੇ ਪਾਤਸ਼ਾਹ। ਐ ਪੂਰਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹ। ਜੇ ਤੁਸੀਂ ਘੱਟ ਤੇਲ ਪਾਉਣਾ ਨਾ, ਘੱਟ ਵੀ ਪਾ ਲਿਓ, ਪਰ ਥੋੜ੍ਹਾ ਜਿਹਾ ਐਂ ਆ ਵੀ ਜੇ ਡੁੱਬੇ ਰਹਿਣ ਨਾ ਵਿੱਚ ਅੰਬ, ਫੇਰ ਸਾਰਿਆਂ ਨੂੰ ਤੇਲ ਲੱਗ ਜਾਂਦਾ। ਜੇ ਤੁਹਾਨੂੰ ਲੱਗਦਾ ਹੋਇਆ, ਚਲ ਕੋਈ ਨਾ, ਅੱਠ ਸੌ ਗ੍ਰਾਮ ਪਾ ਲਿਓ ਫਿਰ। ਲਓ ਜੀ, ਹੁਣ ਇਹ ਅਚਾਰ ਦੇਖੋ ਕਿੰਨਾ ਸੋਹਣਾ ਬਣ ਗਿਆ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ। ਤੇ ਜੇ ਤੁਸੀਂ ਇਹਦੇ ਵਿੱਚ ਚਾਹੋ ਤਾਂ ਦੇਗੀ ਮਿਰਚ ਪੱਚੀ ਕੁ ਗ੍ਰਾਮ ਜਾਂ ਵੀਹ ਗ੍ਰਾਮ ਉਹ ਵੀ ਪਾ ਦਿਓ, ਉਹਦੇ ਨਾਲ ਕਲਰ ਹੋਰ ਵੀ ਇਦੋਂ ਸੋਹਣਾ ਆਊਗਾ। ਤੇ ਅਚਾਰ ਆ ਜਿਹੜਾ ਆਪਣਾ ਬਿਲਕੁਲ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਇੱਕ ਖੁੱਲੇ ਭਾਂਡੇ 'ਚ, ਸਟੀਲ ਦੇ ਡੋਂਗੇ ਜਿਹੇ 'ਚ ਪਾ ਕੇ ਨਾ, ਇੱਕ ਰਾਤ ਵਾਸਤੇ ਆਪਾਂ ਮਲਮਲ ਦੇ ਕੱਪੜੇ ਨਾਲ ਢੱਕ ਕੇ ਇਹਨੂੰ ਰੱਖ ਦੇਣਾ ਹੈ। ਤੇ ਕੱਲ ਨੂੰ ਆਪਾਂ ਇਹਨੂੰ ਵਰਤਮਾਨ ਦੇ ਵਿੱਚ ਅਚਾਰ ਨੂੰ ਪਾਵਾਂਗੇ। ਅਚਾਰ ਇਹ ਤੁਸੀਂ ਇਸ ਤਰੀਕੇ ਨਾਲ ਪਾਇਓ, ਪਾ ਕੇ ਦੇਖਿਓ ਵੀ ਤੁਹਾਡਾ ਤਿੰਨ ਸਾਲ ਅਚਾਰ ਇਹ ਖਰਾਬ ਨਹੀਂ ਹੋਣਾ। ਪਿਛਲੇ ਸਾਲ ਨਹੀਂ ਮੈਂ ਅਚਾਰ ਪਾਇਆ, ਦੋ ਸਾਲਾਂ ਤੋਂ ਹੁਣ ਪਾਉਣ ਲੱਗੀ ਹਾਂ ਤੇ ਅਚਾਰ ਉਵੇਂ ਦਾ ਉਵੇਂ ਹੀ ਸੀ ਸਾਡਾ। ਇਸ ਤਰੀਕੇ ਨਾਲ ਪਾਇਓ। ਤੇ ਦੂਜੀ ਗੱਲ ਹੈ ਭੈਣੋ ਬਈ ਆਪਾਂ ਵੀਡੀਓ ਜਿਹੜੀ ਉਹ ਐਤਵਾਰ ਤੇ ਆਪਾਂ ਵੀਰਵਾਰ ਪਾਇਆ ਕਰਾਂਗੇ। ਕਮੈਂਟ ਕਰਕੇ ਸਾਨੂੰ ਦੱਸੋ ਵੀ ਅਸੀਂ ਗਾਂਹ ਵਾਲੀ ਜਿਹੜੀ ਰੈਸਪੀ ਉਹ ਕੀ ਲੈ ਕੇ ਆਈਏ। ਤੇ ਨਹੀਂ, ਅਸੀਂ ਹੁਣ ਬੱਚਿਆਂ ਦੇ ਸਕੂਲ ਲੱਗ ਗਏ ਆ ਤੇ ਅਸੀਂ ਉਹਨਾਂ ਦੇ ਟਿਫਨਾਂ ਵਾਸਤੇ ਕੋਈ ਚਟਨੀ ਵਗੈਰਾ ਲੈ ਕੇ ਆਵਾਂਗੇ, ਜਿਹੜੇ ਆਪਾਂ ਇੱਕ ਦਿਨ ਬਣਾ ਕੇ ਤੇ ਛੇ ਮਹੀਨੇ ਆਪਾਂ ਉਹਨੂੰ ਸਟੋਰ ਕਰਕੇ ਰੱਖ ਲੈਣਾ ਏ। ਤੇ ਬੱਚੇ ਵੀ ਉਹਨੂੰ ਬਹੁਤ ਚਾਅ ਕੇ ਖਾਂਦੇ ਆ, ਕਿਉਂਕਿ ਮੈਂ ਅੱਗੇ ਇੱਕ ਦੋ ਵਾਰੀ ਘਰੇ ਬਣਾ ਹਟੀ ਆ ਉਹ। ਤੇ ਮੈਂ ਆਪਣੀਆਂ ਭੈਣਾਂ ਨਾਲ ਮੈਂ ਸੋਚਿਆ, ਮੈਂ ਕਿਹਾ ਉਹ ਵੀ ਆਪਾਂ ਸ਼ੇਅਰ ਕਰ ਦਈਏ, ਤੇ ਕਿਉਂਕਿ ਬੱਚੇ ਨਿੱਤ ਨਵੀਂ ਚੀਜ਼ ਭਾਲਦੇ ਆ ਟਿਫਨਾਂ ਦੇ ਵਿੱਚ। ਤੇ ਹੁਣ ਉਦੋਂ ਤੱਕ ਸਹੀ ਸਾਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਰ ਕਮੈਂਟ ਕਰਨਾ ਨਾ ਤੁਸੀਂ ਸਾਨੂੰ ਭੁੱਲਿਓ ਵੀ ਕਿੱਥੋਂ ਵੀਡੀਓ ਵੇਖਣੇ ਤੇ ਕਿਵੇਂ ਸਾਡੀ ਵੀਡੀਓ ਤੁਹਾਨੂੰ ਲੱਗੀ ਆ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਉਹ ਸਬਸਕ੍ਰਾਈਬ ਕਰਕੇ ਤੇ ਘੰਟੀ ਦਾ ਬਟਨ ਜਿਹੜਾ ਉਹ ਨੱਪ ਦਿਓ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਵੀਡੀਓ ਸਾਰੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।